ਲੰਮੀ ਚੌੜੀ ਗੱਲਬਾਤ ਹੋਈ ਆ ਸਾਰੇ ਆਗੂ ਸਹਿਬਾਨ ਖੜੇ ਆ ਅਸੀਂ ਆਥਨ ਤੱਕ ਤਰੀਕ ਰਹੇ ਆ ਕਿਉਂਕਿ 10 ਤਰੀਕ ਦਾ ਅਸੀਂ ਸਮਾਂ ਜਿਹੜਾ ਦਿੱਤਾ ਸੀਗਾ ਰਿਹਾਈ ਵਾਲਾ ਬਿਨਾਂ ਸ਼ਰਤ ਰਿਹਾਈ ਵਾਲੀ ਗੱਲ ਆ ਸੋ ਇਹ ਆਥਨ ਤੱਕ ਕੀ ਕਰਦੇ ਨੇ ਇਹ ਪ੍ਰਸ਼ਾਸਨ ਨੇ ਦੇਖਣਾ ਆਥਨ ਤੱਕ ਸਾਡਾ ਢੀਕਣਾ ਉਹ ਤੋਂ ਪਹਿਲਾਂ ਕੋਈ ਵੀ ਅਸੀਂ ਬਿਆਨ ਦੇਣਾ ਅਸੀਂ ਮੁਨਾਸਬ ਨਹੀਂ ਸਮਝਦੇ ਕਿਉਂਕਿ 10 ਤਰੀਕ ਹਾਲੇ ਨੰਗੀ ਨਹੀਂ ਹਾਲੇ 12 ਮਈ ਦਾ ਸਮਾਂ ਆਏਗਾ ਅੜੀਕਦੇ ਆ ਨਹੀਂ ਅਗਲਾ ਪ੍ਰੋਗਰਾਮ ਅਸੀਂ ਦੁਬਾਰਾ ਫਿਰ ਦੱਸਦੇ ਹਾਂ ਹੁਣ ਕੋਈ ਫੈਸਲਾ ਹੋਇਆ ਜੀ ਇੱਥੇ ਨਹੀਂ ਹਲੇ ਫਿਲਹਾਲ ਕੋਈ ਇੱਥੇ ਰੱਖਣ ਦਾ ਕੋਈ ਖਾਸ ਬਜਾ ਸੀ ਕਿ ਜਿਵੇਂ ਕੋਈ ਕਹੇ ਉੱਥੇ ਰੱਖਣੀ ਜਾਵਾਂ ਚਲੋ ਇਹ ਤਾਂ ਪ੍ਰਸ਼ਾਸਨ ਦਾ ਹੁੰਦਾ ਹੀ ਆ ਨਾ ਇੱਥੇ ਆ ਜਾਓ ਜੀ ਉੱਥੇ ਆ ਜਾਓ ਜੀ ਮੀਟਿੰਗਾਂ ਕਰਦੀਆਂ ਜੀ ਕਈ ਮੀਟਿੰਗਾਂ ਹੋ ਗਈਆਂ ਇਹ ਤਾਂ ਉਹਦੇ ਵਿੱਚ ਸਾਡਾ ਸੀਗਾ ਪ੍ਰੋਗਰਾਮ ਜਿਹੜਾ ਅਸੀਂ ਇੱਥੇ ਫੂਲ ਦਾ ਕੀਤਾ ਹ ਸਾਨੂੰ ਜਿਹੜੇ ਰੁਝੇਵੇਂ ਸਾਨੂੰ ਪਤਾ ਹੈ ਕਿ 13 ਫਰਵਰੀ ਵਾਲੇ ਤੇ ਅਸੀਂ ਸਾਰੇ ਰੁਝੇ ਹੋਏ ਆ ਸਰਜੀਤ ਫੂਲ ਜੀ ਦਾ ਇਹ ਪਿੰਡ ਸੀਗਾ ਮੈਂ ਵੀ ਇਧਰ ਅਸੀਂ ਨੇੜੇ ਢੇੜੇ ਸੀਗੇ ਉਹ ਰੋਲਦੂ ਸਿੰਘ ਨੂੰ ਵੀ ਅਸੀਂ ਬੇਨਤੀ ਕੀਤੀ ਇਧਰੋਂ ਮਾਨਸਾ ਤੋਂ ਇਧਰ ਆਏ ਨੇ ਅਸੀਂ ਇਹ ਅਸੀਂ ਥਾਇ ਕੀਤਾ ਸੈੱਟ ਇੱਥੇ ਕਿ ਬਰਨਾਲੇ ਸਾਨੂੰ ਜਾਣਾ ਜਿਹੜਾ ਸਮਾਂ ਜ਼ਿਆਦਾ ਲੱਗਣਾ ਇੱਥੇ ਫੂਲ ਅਸੀਂ ਕੀਤਾ ਮੰਗਾ ਕੀ ਰੱਖੀ ਮੰਗ ਤਾਂ ਕੋਈ ਹੈ ਹੀ ਨਹੀਂ ਮੰਗੋ ਉਹੀ ਆ ਰਿਹਾ ਕਰਨ ਦੀ ਗੱਲ ਨਹੀਂ ਜੀ ਤਿੰਨ ਮੰਗਾ ਜੀ ਅੱਛਾ ਪਹਿਲੀ ਰਿਹਾ ਕਰਨ ਵਾਲੀ ਦੂਜੀ ਜਿਹੜੀ ਹੈਗੀ ਐ ਜਿਹੜੇ ਉਸ ਦਿਨ ਵੀ ਜੇ ਕੋਈ ਕੇਸ ਪਾਇਆ ਜਾਂ ਕਿਸੇ ਦੀ ਗ੍ਰਿਫਤਾਰੀ ਕੀਤੀ ਉਹ ਸਾਰੇ ਦੇ ਸਾਰੇ ਰੀਲੀਜ਼ ਕਰਨ ਵਾਲੀ ਤਿੰਨ ਤਰੀਕ ਨੂੰ ਤੀਜੀ ਜੋ ਉੱਥੇ ਨੁਕਸਾਨ ਕੀਤਾ ਕੋਈ ਵੀ ਹਿੱਕਲ ਭੰਨਿਆ ਕੋਈ ਕੈਮਰੇ ਦੀ ਭੰਨ ਤੋੜ ਕੀਤੀ ਹੈ ਕਿਸੇ ਦੀ ਉਹਨਾਂ ਦਾ ਜਿਹੜਾ ਨੁਕਸਾਨ ਪੂਰਤੀ ਕਰਨ ਦੀ ਇਹ ਤਿੰਨ ਮੰਗਾਂ ਤੇ ਲਿਖਤੀ ਸਮਝੌਤਾ ਹੋਇਆ ਸਾਈਨ ਹੋਇਆ ਦੋਨੇ ਤਰ੍ਹਾਂ ਦੇ ਤਿੰਨੇ ਹੀ ਮੰਗਾਂ ਹੁਣ ਹੈਗੀਆਂ ਵੀ ਜੇ ਤਿੰਨੇ ਮੰਗਾਂ ਦਾ ਨਪਟਾਰਾ ਅਥਨ ਤੱਕਰ ਹੋ ਜਾਂਦਾ ਅਸੀਂ ਅਥਨ ਤੱਕਰ ਬੇਟ ਕਰਾਂਗੇ ਸ਼ਾਮ ਤੱਕਰ ਫਿਰ ਓਕੇ ਆ ਜੇ ਨਪਟਾਰਾ ਤਿੰਨਾ ਦਾ ਨਹੀਂ ਹੁੰਦਾ ਕੋਈ ਫਿਰ ਅਗਾਹ ਜਿਹੜਾ ਅਸੀਂ ਦੁਬਾਰੇ ਬੈਠ ਕੇ ਫਿਰ ਗਾਹਾਂ ਕਰਾਂਗੇ ਤਿੰਨੇ ਜ਼ਰੂਰੀ ਆ ਵੀ ਇੱਕ ਅੱਧੀ ਮੰਗ ਨਹੀਂ ਤਾਂ ਵੀ ਕੋਈ ਨਹੀਂ ਜੀ ਕੋਈ ਨਹੀਂ ਤਿੰਨੇ ਜ਼ਰੂਰੀ ਆ ਜੇ ਇਹਨਾਂ ਟਾਈਮ ਤਿੰਨੇ ਤਿੰਨੇ ਜੀ ਇੰਨਾ ਟਾਈਮ ਕਿਉਂ ਲਾ ਰਿਹਾ ਹੈ ਪ੍ਰਸ਼ਾਸਨ ਜਦੋਂ ਲਿਖਤ ਸਮਝੌਤਾ ਹੀ ਹੋਇਆ ਸੀਗਾ ਤਿੰਨਾ ਤੇ ਪੁੱਛਦੇ ਹੋ ਤੁਸੀਂ ਤਿੰਨਾਂ ਤੋਂ ਮੈਂ ਦੱਸਦਾ ਪਹਿਲਾ ਤਾਂ ਇਹ ਹੈਗਾ ਵੀ ਅੱਜ 10 ਤਰੀਕ ਨੂੰ ਉਦ ਹੀ ਰਿਹਾਈ ਹੋਵੇ ਦੂਜੀ ਸੈਕੰਡ ਹੈਗੀ ਹੈ ਵੀ ਜਿਹੜੇ ਉਸ ਦਿਨ 3 ਤਰੀਕ ਨੂੰ ਕੋਈ ਜੇ ਨਵਾਂ ਪਰਚਾ ਪਾਇਆ ਕੋਈ ਜਾਂ ਕੋਈ ਬੰਦੇ ਅਰੈਸਟ ਕੀਤੇ ਆ ਉਹ ਸਾਰੇ ਦੇ ਸਾਰੇ ਖਤਮ ਹੋਣ ਪਰਚੇ ਉਹ ਤੇ ਤੀਜਾ ਜਿਹੜਾ ਹੈਗਾ ਜਿਹੜਾ ਨੁਕਸਾਨ ਕਿ ਹੋਇਆ ਕਿਸੇ ਦਾ ਵੀ ਕਿਸੇ ਵਾਹਨ ਦਾ ਨੁਕਸਾਨ ਹੋਇਆ ਕਿਸੇ ਕੈਮਰੇ ਦਾ ਨੁਕਸਾਨ ਹੋਇਆ ਉਹਦੇ ਨੁਕਸਾਨ ਦੀ ਪੂਰਤੀ ਕੀਤੀ ਜਾਵੇ ਇਹ ਮੈਂ ਤਨ ਮੰਗਾ ਜੀ ਮੇਰੇ ਸੀ ਪ੍ਰਸ਼ਨ ਕਰਿਆ ਪ੍ਰਸ਼ਾਸਨ ਨੂੰ ਜੀ ਜਦੋਂ ਲੈਕਤੀ ਹੋ ਗਿਆ ਸੀ ਫੇਰ ਅੱਜ ਵਾਲੀ ਮੀਟਿੰਗ ਕਰਦਿਆ ਜੀ ਗੱਲ ਮੈਂ ਕਰਦਾ ਮੇਰਾ ਖਿਆਲ ਹੈ ਪ੍ਰਸ਼ਾਸਨ ਨਾਲ ਸਾਡੀ ਚੌਥੀ ਮੀਟਿੰਗ ਹੈ ਦੋ ਤਾਂ ਉਦੋਂ ਪਹਿਲੀ ਹੋ ਗਈ ਤੇ ਬਰਨਾਲੇ ਇੱਕ ਦਿਨ ਪਹਿਲਾਂ ਹੋਈ ਦੂਜੇ ਦਿਨ ਮੀਟਿੰਗ ਹੋਈ ਫੇਰ ਲੱਖਾ ਜੀ ਨਾਲ ਉੱਥੇ ਜਿਹੜਾ ਤਿੰਨ ਤਰੀਕ ਨੂੰ ਉੱਥੇ ਮੀਟਿੰਗ ਹੋਈ ਵੱਡੀ ਮੀਟਿੰਗ ਹੋਈ ਹੈ ਜੇ ਲੋਕਾਂ ਦੇ ਘਟਚ ਅੱਜ ਚੌਥੀ ਮੀਟਿੰਗ ਹੈ ਮੈਂ ਆਸ ਰੱਖਦਾ ਵੀ ਇਹਦੇ ਚੰਗੇ ਨਤੀਜੇ ਲੱਗਣਗੇ ਮੈਂ ਆਪ ਜੀ ਆਜ ਦੇ ਬੰਨ ਪ੍ਰਸ਼ਾਸਨ ਨੇ ਅੱਜ ਚੰਗੇ ਮੇਰੀ ਗੱਲ ਮੈਂ ਕੁਝ ਨਹੀਂ ਕਿਹਾ ਚੰਗੇ ਨਤੀਜੇ ਨਿਕਲਣਗੇ ਚੰਗੇ ਸੋਚਿਆ ਜਾਊਗਾ ਚੰਗੇ ਹੀ ਹੋਊਗਾ ਨਹੀਂ ਪ੍ਰਸ਼ਾਸਨ ਨੂੰ ਤੁਸੀਂ ਇਹ ਸਵਾਲ ਤਾਂ ਕੀਤਾ ਹੋਊਗਾ ਜਦੋਂ ਉੱਥੇ ਲਿਖਤੀ ਰਿਬੜ ਗਿਆ ਸੀ ਤਾਂ ਅੱਜ ਵਾਲੀ ਮੀਟਿੰਗ ਦਾ ਕੀ ਧੋਖਾ ਹੈ ਦੇਖੋ ਜੋ ਅੰਦਰ ਦਾ ਲੰਬੋ ਲੰਬੀ ਹੁੰਦੇ ਹੀ ਹੁੰਨੇ ਆ ਸਾਰਾ ਕੁਝ ਹੀ ਹੁੰਦਾ ਹੁੰਦਾ ਹੈ ਉਹ ਗਿਲਾ ਵੀ ਰੱਖਦੇ ਹੁੰਦੇ ਆ ਸਾਰਾ ਕੁਝ ਰੱਖਿਆ ਕਰਦੇ ਆ ਮੇਰਾ ਕਹਿਣ ਦਾ ਮਤਲਬ ਚੰਗੇ ਨਤੀਜੇ ਲਿਕਣਗੇ ਜੇ ਨਾ ਮੰਨਾਈ ਫਿਰ ਅਸੀਂ ਕਿਹੜਾ ਮੱਕੀ ਗੁੱਡਣੀ ਐ ਇਸੇ ਕੰਮ ਤੇ ਆ ਅਸੀਂ ਕਿੰਨਾ ਸਾਰੇ ਖੜਿਆ ਇਸੇ ਕੰਮ ਤੇ ਆਸੀਂ ਵੀ ਜੇ ਪ੍ਰਸ਼ਾਸਨ ਇਸੇ ਉਹ ਕੋਈ ਗੱਲ ਨਹੀਂ ਅਸੀਂ 16 ਨੂੰ ਬੰਦ ਵੀ ਕਰ ਰਹੇ ਹਾਂ ਮੇਰੀ ਗੱਲ ਸੁਣ ਕੇ 18 ਨੂੰ ਸਾਡੀ ਫੇਰ ਮੀਟਿੰਗ ਹੈ ਸਾਡੇ ਮੋਰਚੇ ਦੀ ਅਸੀਂ ਕਿਹੜਾ ਕਰੇ ਬੈਠੇ ਇਸੇ ਕੰਮ ਤੇ ਕੋਈ ਫਰਕ ਨਹੀਂ ਲੋਕ ਸਾਡੇ ਨਾਲ ਨੇ ਨੌਜਵਾਨ ਸਾਡੇ ਨਾਲ ਨੇ ਨੌਜਵਾਨੀ ਹੈਗੀ ਹੈ ਬੇਨਤੀ ਹੈ ਝੰਡੇ ਨਾ ਚਲਾਓ ਸ਼ਾਂਤ ਤਹਿਤ ਇਹ ਪੱਤਰਕਾਰੀ ਨਹੀਂ ਹੁੰਦੀ ਠੀਕ ਹੈ ਨਾ ਬਹੁਤ ਬੰਦਿਆਂ ਨੇ ਝੰਡੇ ਚ ਲਾਏ ਮੱਛ ਕੇ ਉਹ ਤਾਂ ਜੀ ਆਏ ਹੋ ਜੂਗਾ ਜੀ ਸ਼ੱਕੀ ਆ ਜੀ ਅਸੀਂ ਬੋਲੇ ਕੁਛ 10 ਢਾੜੀ ਇੱਕੋ ਯਾਰ ਅਸੀਂ ਭੱਜ ਗਏ ਅਸੀਂ ਵੀ ਖੜੇ ਆ ਲੜਾਂਗੇ ਠੀਕ ਆ ਨਾ ਬਾਕੀ ਕੱਲਾ ਕੱਲਾ ਭਾਂਦੇ ਨੂੰ ਬਾਹਰ ਲਿਆਉਣ ਦਾ ਮਸਲਾ ਨਹੀਂ ਆ ਭਾਂਨੇ ਨੂੰ ਪਰਚੇ ਰੱਦ ਕਰਾਉਣ ਦਾ ਵੀ ਐ ਤਲਵਾਰੋਂ ਵੀ ਲੰਕੀ ਗਈ ਫਿਰ ਗੱਲ ਤਾਂ ਉੱਥੇ ਖੜੀ ਆ ਨਾ ਗਾਹਾਂ ਪਰਚੇ ਰੱਦ ਕਰਾ ਕੇ ਉਹਦੀ ਕੈਂਸਲੇਸ਼ਨ ਭਰ ਕੇ ਉਹ ਕੋਰਟ ਚ ਕਿਵੇਂ ਲਿਜਾਣੇ ਉੱਥੋਂ ਰੱਦ ਕਰਾਉਣੇ ਗੱਲ ਉੱਥੋਂ ਤੱਕ ਖੜੀ ਆ ਅਸੀਂ ਉੱਥੋਂ ਤੱਕ ਖੜੇ ਆ ਕਿਹੜੇ ਅਧਿਕਾਰੀਆਂ ਨਾਲ ਗੱਲ ਹੋਈ ਕਿਹੜੇ ਕਿਹੜੇ ਅਧਿਕਾਰੀ ਪੁਲਿਸ ਦੇ ਅਧਿਕਾਰੀ ਪਹੁੰਚੇ ਸੀ ਤੁਹਾਡੀ ਵਿੱਚ ਇੱਥੇ ਤਾਂ ਐਸਐਸਪੀ ਬਿਹੰਡਾ ਐਸਪੀ ਬਿਹੰਡਾ ਭਾਈ ਜੀ ਇੱਕ ਜਿਹੜਾ ਬੜਵਾਰ ਟੋਲ ਪਲਾਜ਼ੇ ਵਾਲੇ ਮਾਮਲੇ ਨੂੰ ਲੈ ਕੇ ਤਨਹੋਲੇ ਹੀ ਪਰਚਾ ਹੋਇਆ ਸੀਗਾ ਉਸ ਤੋਂ ਬਾਅਦ ਤੁਹਾਡੀ ਪ੍ਰੈਸ ਕਾਨਫਰੰਸ ਵੀ ਹੁੰਦੀ ਆ ਉਹਦੇ ਤੇ ਕੋਈ ਗੱਲਬਾਤ ਹੋਈ ਕੋਈ ਆ ਗੱਲ ਖਰਜ ਹੋਊਗਾ ਉਹ ਖਰਜ 'ਚ ਨਜ਼ਰ ਨਹੀਂ ਹੁੰਦਾ ਉਨਾ ਚਿਰ ਕੋਈ ਨਿਵੇੜਾ ਨਹੀਂ ਹੋਊਗਾ ਜੀ ਮੈਂ ਪਹਿਲਾਂ ਵੀ ਬੋਲਿਆ ਵੀ ਜਿਹੜਾ 3 ਤਰੀਕ ਨੂੰ ਵੀ ਪਰਚਾ ਹੋਇਆ ਉਹ ਵੀ ਵਿੱਚੇ ਹੀ ਆ ਇਹਦੇ ਉਹ ਐਨੇ ਵੀ ਪਾਸੇ ਆ ਉਹ ਬਾਕੀ ਜਿਹੜਾ ਬਾਕੀ ਜਿਹੜਾ ਜਵੇਂ ਏਜੰਡਾ ਚਲਾਉਣ ਵਾਲੀ ਲੱਖੇ ਨੇ ਗੱਲ ਕੀਤੀ ਐ ਵੀ ਜਿਹੜਾ ਇਹ ਜ ਆ ਵੀ ਜੀ ਇਹ ਫਲਾਣਾ ਬੰਦਾ ਕਿਵੇਂ ਪਹੁੰਚ ਗਿਆ ਸਰਜੀਤ ਕਿਵੇਂ ਪਹੁੰਚ ਗਿਆ ਲੱਖਾ ਕਿਵੇਂ ਪਹੁੰਚ ਗਿਆ ਬਾਕੀ ਨਹੀਂ ਪਹੁੰਚ ਸਕੇ ਇਹ ਇਹ ਕੋਈ ਮੈਨੂੰ ਲੱਗਦਾ ਵੀ ਸ਼ੱਕ ਖੜਾ ਕਰਨਾ ਵੀ ਇਹਦਾ ਭਾਅ ਫਿਰ ਉਹਨਾਂ ਨੂੰ ਸਰਕਾਰ ਨਾਲ ਮਿਲ ਕੇ ਗਏ ਆ ਸੀ ਤਾਂ ਮੈਂ ਗਿਆ ਕਾਕਾ ਕੋੜਾ ਗਿਆ ਲੱਖਾ ਗਿਆ ਉਧਰ ਆਪਣਾ ਜਸਵਿੰਦਰ ਲੰਗੋਵਾਲ ਗਿਆ ਮਤਲਬ ਜੇ ਕੋਈ ਜਾਵੜਿਆ ਆਪਣੀ ਹਿੰਮਤ ਨਾਲ ਹਿੰਮਤ ਨਾਲ ਆਪਣੀ ਚੌਕਸੀ ਨਾਲ ਜਾਵੜਿਆ ਪਾਸੇ-ਆਸੇ ਦੀ ਹੋ ਕੇ ਜਾਵੜਿਆ ਫਿਰ ਉਹਨੂੰ ਆਏ ਨਾ ਤਣ ਬਣਾਉ ਨਾ ਵੀ ਉਹ ਸਰਕਾਰ ਨਾਲ ਮਿਲਿਆ ਹੋਇਆ ਉਹ ਤੋ ਇਹੇ ਜੇ ਮੈਨੂੰ ਲੱਗਦਾ ਵੀ ਜੇ ਮੀਢੇ ਵਿੱਚ ਚੱਲਦਾ ਹੈ ਉਹ ਉਹਦਾ ਨੁਕਸਾਨ ਹੁੰਦਾ ਤਾਂ ਪਬਲਿਕ ਨੂੰ ਨੁਕਸਾਨ ਹੁੰਦਾ ਉਹਦਾ ਸਾਡੀ ਬੇਨਤੀ ਹੈ ਵੀ ਏਜੰਡਾ ਕਿੰਨੇ ਵਜੇ ਤੱਕ ਦਾ ਟਾਈਮ ਦਿੱਤਾ ਗਿਆ ਹੈ ਅੱਜ ਸ਼ਾਮ 12 ਵਜੇ ਤੱਕ ਨੂੰ ਦੇਖੋ ਜੀ 10 ਤਰੀਕ ਜਿਹੜੀ ਖਤਮ ਹੋਊਗੀ ਰਾਤ ਦੇ 12 ਵਜੇ ਖਤਮ ਹੁੰਦੀ ਹੈ ਜੇ 12 ਵਜੇ ਨੂੰ ਰਿਹਾਈ ਹੋ ਗਈ ਤਾਂ ਸਮਝੌਤਾ ਲਾਗੂ ਹੋ ਗਿਆ ਜੇ ਰਾਤ ਦੇ 12 ਵਜੇ ਤੱਕ ਨਹੀਂ ਹੁੰਦੀ ਫਿਰ ਸਮਝੌਤੇ ਤੋਂ ਭੱਜ ਗਈ ਲੰਮੀ ਚੌੜੀ ਗੱਲਬਾਤ ਹੋਈ ਹੈ ਸਾਰੇ ਆਗੂ ਸਹਿਬਾਨ ਖੜੇ ਆ ਅਸੀਂ ਆਥਨ ਤੱਕ ਠੀਕ ਰਹੇ ਹਾਂ ਕਿਉਂਕਿ 10 ਤਰੀਕ ਦਾ ਅਸੀਂ ਸਮਾਂ ਜਿਹੜਾ ਦਿੱਤਾ ਸੀਗਾ ਰਿਹਾਈ ਵਾਲਾ ਬਿਨਾਂ ਸ਼ਰਤ ਰਿਹਾਈ ਵਾਲੀ ਗੱਲ ਆ ਸੋ ਇਹ ਆਥਨ ਤੱਕ ਕੀ ਕਰਦੇ ਨੇ ਇਹ ਪ੍ਰਸ਼ਾਸਨ ਨੇ ਦੇਖਣਾ ਆਥਨ ਤੱਕ ਸਾਡਾ ੜੀਕਣਾ ਉਹ ਤੋਂ ਪਹਿਲਾਂ ਕੋਈ ਵੀ ਅਸੀਂ ਬਿਆਨ ਦੇਣਾ ਅਸੀਂ ਮੁਨਾਸਬ ਨਹੀਂ ਸਮਝਦੇ ਕਿਉਂਕਿ 10 ਤਰੀਕ ਹਾਲੇ ਨੰਗੀ ਨਹੀਂ ਹਾਲੇ 12 ਮਈ ਦਾ ਸਮਾਂ ਆਏਗਾ ੜੀਕਦੇ ਆ ਨਹੀਂ ਅਗਲਾ ਪ੍ਰੋਗਰਾਮ ਅਸੀਂ ਦੁਬਾਰਾ ਫਿਰ ਦੱਸਦੇ ਹਾਂ ਹੁਣ ਕੋਈ ਫੈਸਲਾ ਹੋਇਆ ਜੀ ਇੱਥੇ ਨਹੀਂ ਹਲੇ ਫਿਲਹਾਲ ਕੋਈ ਇੱਥੇ ਰੱਖਣ ਦਾ ਕੋਈ ਖਾਸ ਬਜਾ ਸੀ ਜਿਵੇਂ ਕੋਈ ਕਹ ਰਿਹਾ ਉੱਥੇ ਰੱਖਣੀ ਜਾਵਾਂ ਚਲੋ ਇਹ ਤਾਂ ਪ੍ਰਸ਼ਾਸਨ ਦਾ ਹੁੰਦਾ ਹੀ ਆ ਨਾ ਇੱਥੇ ਆ ਜਾਓ ਜੀ ਉੱਥੇ ਆ ਜਾਓ ਜੀ ਮੀਟਿੰਗਾਂ ਕਰਦੀਆਂ ਜੀ ਕਈ ਮੀਟਿੰਗਾਂ ਹੋ ਗਈਆਂ ਇਹ ਤਾਂ ਉਹਦੇ ਵਿੱਚ ਸਾਡਾ ਸੀਗਾ ਪ੍ਰੋਗਰਾਮ ਜਿਹੜਾ ਅਸੀਂ ਇੱਥੇ ਫੂਲ ਦਾ ਕੀਤਾ ਹੂੰ ਸਾਨੂੰ ਜਿਹੜੇ ਰੁਝੇਵੇਂ ਸਾਨੂੰ ਪਤਾ ਹੈ ਕਿ 13 ਫਰਵਰੀ ਵਾਲੇ ਚ ਅਸੀਂ ਸਾਰੇ ਰੁਝੇ ਹੋਏ ਆ ਸਰਜੀਤ ਫੂਲ ਜੀ ਦਾ ਇਹ ਪਿੰਡ ਸੀਗਾ ਮੈਂ ਵੀ ਇੱਧਰ ਅਸੀਂ ਨੇੜੇ ਤੇੜੇ ਸੀਗੇ ਰੁਲਦੂ ਸਿੰਘ ਨੂੰ ਵੀ ਅਸੀਂ ਬੇਨਤੀ ਕੀਤੀ ਇਧਰ ਮਾਰਸਾ ਤੋਂ ਇਧਰ ਆਏ ਨੇ ਅਸੀਂ ਇਹ ਅਸੀਂ ਥਾਏ ਕਿੱਤਾ ਸੱਟੇ تھے ਕਿ ਬਰਨਾਲੇ ਸਾਨੂੰ ਜਾਣਾ ਜਿਹੜਾ ਸਮਝ ਜ਼ਿਆਦਾ ਲੱਗਣਾ ਇੱਥੇ ਫੂਲ ਅਸੀਂ ਕੀਤਾ ਮੰਗਾ ਕੀ ਰੱਖੀ ਮੰਗ ਤਾਂ ਕੋਈ ਹੈ ਹੀ ਨਹੀਂ ਮੰਗ ਉਹ ਹੀ ਆ ਰਿਹਾ ਕਰਨ ਦੀ ਗੱਲ ਨਹੀਂ ਜੀ ਤਿੰਨ ਮੰਗਾ ਜੀ ਅੱਛਾ ਪਹਿਲੀ ਰਿਹਾ ਕਰਨ ਵਾਲੀ ਦੂਜੀ ਜਿਹੜੀ ਹੈਗੀ ਐ ਜਿਹੜੇ ਉਸ ਦਿਨ ਵੀ ਜੇ ਕੋਈ ਕੇਸ ਪਾਇਆ ਜਾਂ ਕਿਸੇ ਦੀ ਗ੍ਰਿਫਤਾਰੀ ਕੀਤੀ ਉਹ ਸਾਰੇ ਦੇ ਸਾਰੇ ਰੀਲੀਜ਼ ਕਰਨ ਵਾਲੀ ਤਿੰਨ ਤਰੀਕ ਨੂੰ ਤੀਜੀ ਜੋ ਉੱਥੇ ਨੁਕਸਾਨ ਕੀਤਾ ਕੋਈ ਵੀ ਹਿੱਕਲ ਭੰਨਿਆ ਕੋਈ ਕੈਮਰੇ ਦੀ ਭੰਨ ਤੋੜ ਕੀਤੀ ਹੈ ਕਿਸੇ ਦੀ ਉਹਨਾਂ ਦਾ ਜਿਹੜਾ ਨੁਕਸਾਨ ਪੂਰਤੀ ਕਰਨ ਦੀ ਇਹ ਤਿੰਨ ਮੰਗਾਂ ਤੇ ਲਿਖਤੀ ਸਮਝੌਤਾ ਹੋਇਆ ਸਾਈਨ ਹੋਇਆ ਦੋਨੇ ਤਰ੍ਹਾਂ ਦੇ ਤਿੰਨੇ ਮੰਗਾ ਹੁਣ ਹੈਗੇ ਵੀ ਜੇ ਤਿੰਨੇ ਮੰਗਾ ਦਾ ਨਵਟਾਰਾ ਅਥਨ ਤਿਕਰ ਹੋ ਜਾਂਦਾ ਅਸੀਂ ਅਥਨ ਤਿਕਰ ਵੇਟ ਕਰਾਂਗੇ ਸ਼ਾਮ ਤਿਕਰ ਫਿਰ ਓਕੇ ਆ ਜੇ ਨਵਟਾਰਾ ਤਿੰਨਾ ਦਾ ਨਹੀਂ ਹੁੰਦਾ ਕੋਈ ਫਿਰ ਅਗਾਹ ਜਿਹੜਾ ਅਸੀਂ ਦੁਬਾਰੇ ਬੈਠ ਕੇ ਫਿਰ ਗਾਹਾਂ ਕਰਾਂਗੇ ਤਿੰਨੇ ਜ਼ਰੂਰੀ ਆ ਵੀ 31 ਮੰਗਲ ਲਈ ਤਾਂ ਵੀ ਕੋਈ ਨਹੀਂ ਨਹੀਂ ਜੀ ਕੋਈ ਤਿੰਨੇ ਜ਼ਰੂਰੀ ਆ ਜੀ ਜੇ ਇੰਨਾ ਟਾਈਮ ਤਿੰਨੇ ਤਿੰਨੇ ਜੀ ਇੰਨਾ ਟਾਈਮ ਕਿਉਂ ਲਾ ਰਿਹਾ ਪ੍ਰਸ਼ਾਸਨ ਜਦੋਂ ਲਿਖਤ ਸਮਝੌਤਾ ਹੀ ਹੋਇਆ ਸੀਗਾ ਤਾਂ ਤਿੰਨਾਂ ਦੇ ਪੁੱਛਦੇ ਤੁਸੀਂ ਤਿੰਨਾਂ ਤੋਂ ਮੈਂ ਦੱਸਦਾ ਪਹਿਲਾ ਤਾਂ ਇਹ ਹੈਗਾ ਵੀ ਅੱਜ 10 ਤਰੀਕ ਨੂੰ ਉਹਦੀ ਰਿਹਾਈ ਹੋਵੇ ਦੂਜੀ ਸੈਕੰਡ ਹੈਗੀ ਹੈ ਵੀ ਜਿਹੜੇ ਉਸ ਦਿਨ 3 ਤਰੀਕ ਨੂੰ ਕੋਈ ਜੇ ਨਵਾਂ ਪਰਚਾ ਪਾਇਆ ਕੋਈ ਜਾਂ ਕੋਈ ਬੰਦੇ ਅਰੈਸਟ ਕੀਤੇ ਆ ਉਹ ਸਾਰੇ ਦੇ ਸਾਰੇ ਖਤਮ ਹੋਣ ਪਰਚੇ ਉਹ ਤੇ ਤੀਜਾ ਜਿਹੜਾ ਹੈਗਾ ਜਿਹੜਾ ਨੁਕਸਾਨ ਕਿ ਹੋਇਆ ਕਿਸੇ ਦਾ ਵੀ ਕਿਸੇ ਵਹੀਕਲ ਦਾ ਨੁਕਸਾਨ ਹੋਇਆ ਕਿਸੇ ਕੈਮਰੇ ਦਾ ਨੁਕਸਾਨ ਹੋਇਆ ਉਹਦੇ ਨੁਕਸਾਨ ਦੀ ਪੂਰਤੀ ਕੀਤੀ ਜਾਵੇ ਇਹ ਮੈਂ ਤਨ ਮੰਗਾ ਜੀ ਮੇਰੇ ਸੀ ਪ੍ਰਸ਼ਨ ਕਰਿਆ ਪ੍ਰਸ਼ਾਸਨ ਨੂੰ ਵੀ ਜਦੋਂ ਲੈਕਟਿਵ ਹੋ ਗਿਆ ਸੀ ਫਿਰ ਅੱਜ ਵਾਲੀ ਮੀਟਿੰਗ ਕਰਦਿਆਂ ਜੀ ਗੱਲ ਮੈਂ ਕਰਦਾ ਮੇਰਾ ਖਿਆਲ ਹੈ ਪ੍ਰਸ਼ਾਸਨ ਨਾਲ ਸਾਡੀ ਚੌਥੀ ਮੀਟਿੰਗ ਹੂੰ ਦੋ ਤਾਂ ਉਹ ਤੋਂ ਪਹਿਲਾਂ ਹੀ ਹੋ ਗਈ ਸੀ ਬਰਨਾਲੇ ਇੱਕ ਦਿਨ ਪਹਿਲਾਂ ਹੋਈ ਦੂਜੇ ਦਿਨ ਮੀਟਿੰਗ ਹੋਈ ਫਿਰ ਲੱਖਾ ਜੀ ਨਾਲ ਉੱਥੇ ਤੰਤਰਿਕ ਨੂੰ ਉੱਥੇ ਮੀਟਿੰਗ ਹੋਈ ਵੱਡੀ ਮੀਟਿੰਗ ਹੋਈ ਹੈ ਜੇ ਲੋਕਾਂ ਦੇ ਘਟਚ ਅੱਜ ਚੌਥੀ ਮੀਟਿੰਗ ਹੈ ਮੈਂ ਆਸ ਰੱਖਦਾ ਵੀ ਇਹਦੇ ਚੰਗੇ ਨਤੀਜੇ ਲੱਗਣਗੇ ਮੈਂ ਆਪ ਆਪ ਜੀ ਬੋਲੋ ਪ੍ਰਸ਼ਾਸਨ ਨੇ ਅੱਜ ਪ੍ਰੋਸ ਚੰਗੇ ਮੇਰੀ ਗੱਲ ਮੈਂ ਕੁਝ ਨਹੀਂ ਕਿਹਾ ਚੰਗੇ ਨਤੀਜੇ ਨਿਕਲਣਗੇ ਚੰਗੇ ਸੋਚਿਆ ਜਾਊਗਾ ਚੰਗੇ ਹੀ ਹੋਊਗਾ ਨਹੀਂ ਪ੍ਰਸ਼ਾਸਨ ਨੂੰ ਤੁਸੀਂ ਇਹ ਸਵਾਲ ਤਾਂ ਕੀਤਾ ਹੋਊਗਾ ਜਦੋਂ ਉੱਥੇ ਲਿਖਤੀ ਰਿਪੋਰਟ ਗਿਆ ਸੀ ਤਾਂ ਅੱਜ ਵਾਲੀ ਮੀਟਿੰਗ ਦਾ ਕੀ ਤੋਕ ਹੈ ਦੇਖੋ ਜੋ ਅੰਦਰ ਦਾ ਲੰਬੋ ਲੰਬੀ ਹੁੰਦੇ ਹੀ ਹੁੰਨੇ ਆ ਸਾਰਾ ਕੁਝ ਹੁੰਦਾ ਹੁੰਦਾ ਹੈਗਾ ਉਹ ਗਿਲਾ ਵੀ ਰੱਖਦੇ ਹੁੰਦੇ ਆ ਸਾਰਾ ਕੁਝ ਰੱਖਿਆ ਕਰਦੇ ਆ ਮੇਰਾ ਕਹਿਣ ਦਾ ਮਤਲਬ ਚੰਗੇ ਨਤੀਜੇ ਲਿਕਣਗੇ ਜੇ ਨਾ ਮੰਨਈ ਫਿਰ ਅਸੀਂ ਕਿਹੜਾ ਮੱਕੀ ਗੁੱਡਣੀ ਐ ਇਸੇ ਕੰਮ ਤੇ ਆ। ਅਸੀਂ ਕਿੰਨੇ ਸਾਰੇ ਖੜਿਆ ਇਸੇ ਕੰਮ ਤੇ ਆਸੀਂ ਵੀ ਜੇ ਪ੍ਰਸ਼ਾਸਨ ਨੇ ਸੇ ਉਹ ਉੱਧਰ ਵੀ ਹੰਗਾਰ ਚੱਲਣਾ ਉਹ ਕੋਈ ਗੱਲ ਨਹੀਂ ਅਸੀਂ ਸੂਲਣ ਬੰਦ ਵੀ ਕਰ ਰਹੇ ਆ। ਮੇਰੀ ਗੱਲ ਸੁਣ ਕੇ 18 ਨੂੰ ਸਾਡੀ ਫੇਰ ਮੀਟਿੰਗ ਹੈ ਸਾਡੇ ਮੋਰਚੇ ਦੀ। ਤੇ ਅਸੀਂ ਕਿਹੜਾ ਕਰੇ ਬੈਠੇ ਇਸੇ ਕੰਮ ਤੇ ਕੋਈ ਫਰਕ ਨਹੀਂ। ਲੋਕ ਸਾਡੇ ਨਾਲ ਨੇ, ਨੌਜਵਾਨ ਸਾਡੇ ਨਾਲ ਨੇ। ਨੌਜਵਾਨੀ ਹੈਗੀ ਐ। ਬੇਨਤੀ ਐ ਝੰਡੇ ਨਾ ਚਲਾਓ। ਸ਼ਾਂਤ ਸ਼ਾਂਤ ਹੈ ਤੇ ਇਹ ਪੱਤਰਕਾਰੀ ਨਹੀਂ ਹੁੰਦੀ। ਠੀਕ ਆ ਨਾ। ਬਹੁਤ ਬੰਦਿਆਂ ਦੇ ਝੰਡੇ ਚ ਲਾਏ ਮੱਚ ਕੇ ਉਹ ਤਾਂ ਜੀ ਆ ਇਹ ਹੋ ਜੂਗਾ ਜੀ ਸ਼ੱਕੀ ਆ ਜੀ ਅਸੀਂ ਬੋਲੇ ਕੁਛ ਦਸ ਤੜੀ ਇੱਕੋ ਯਾਰ ਅਸੀਂ ਭੱਜ ਗਏ ਅਸੀਂ ਵੀ ਖੜੇ ਆ ਲੜਾਂਗੇ ਠੀਕ ਆ ਨਾ ਬਾਕੀ ਕੱਲਾ ਕੱਲਾ ਭਾਨੇ ਨੂੰ ਬਾਹਰ ਲਿਆਉਣ ਦਾ ਮਸਲਾ ਨਹੀਂ ਆ ਭਾਨੇ ਨੂੰ ਪਰਚੇ ਰੱਦ ਕਰਾਉਣ ਦਾ ਵੀ ਐ ਤਲਵਾਰੋਂ ਵੀ ਲੰਕੀ ਗਈ ਫਿਰ ਗੱਲ ਤਾਂ ਉੱਥੇ ਖੜੀ ਆ ਨਾ ਗਾਹਾਂ ਪਰਚੇ ਰੱਦ ਕਰਾ ਕੇ ਉਹਦੀ ਕੈਂਸਲੇਸ਼ਨ ਭਰ ਕੇ ਉਹ ਕੋਰਟ ਚ ਕਿਵੇਂ ਲਿਜਾਣੇ ਆ ਉੱਥੋਂ ਰੱਦ ਕਰਾਉਣੇ ਗੱਲ ਉੱਥੋਂ ਤਾਂ ਖੜੀ ਆ ਅਸੀਂ ਉੱਥੋਂ ਤਾਂ ਖੜੇ ਆ ਕਿਹੜੇ ਅਧਿਕਾਰੀਆਂ ਨਾਲ ਗੱਲ ਹੋਈ ਕਿਹੜੇ ਕਿਹੜੇ ਅਧਿਕਾਰੀ ਪੁਲਿਸ ਦੇ ਅਧਿਕਾਰੀ ਪੁਲਿਸ ਦੇ ਤੁਹਾਡੇ ਵਿੱਚ ਉਹ ਤੁਸੀਂ ਐਸਐਸਪੀ ਬਰਹੰਡਾ ਐਸਪੀ ਬਰਹੰਡਾ ਭਾਈ ਜੀ ਇੱਕ ਜਿਹੜਾ ਬੜਵਾਰ ਟੋਲ ਪਲਾਜੇ ਵਾਲੇ ਮਾਮਲੇ ਨੂੰ ਲੈ ਕੇ ਤਨਖਾਹ ਲਈ ਪਰਚਾ ਹੋਇਆ ਸੀਗਾ ਉਸ ਤੋਂ ਬਾਅਦ ਤੁਹਾਡੀ ਪ੍ਰੈਸ ਕਾਨਫਰੰਸ ਵੀ ਹੁੰਦੀ ਆ ਉਹਦੇ ਤੇ ਕੋਈ ਗੱਲਬਾਤ ਹੋਈ ਕੋਈ ਆ ਗੱਲ ਖਰਜ ਹੋਊਗਾ ਉਹ ਖਰਜ ਖਰਜ 'ਚ ਨਜ਼ਰ ਨਹੀਂ ਹੁੰਦਾ ਉਨਾ ਚਿਰ ਕੋਈ ਨਿਵੇੜਾ ਨਹੀਂ ਹੋਊਗਾ ਜੀ ਬਸ ਮੈਂ ਪਹਿਲਾਂ ਵੀ ਬੋਲਿਆ ਵੀ ਜਿਹੜਾ 3 ਤਰੀਕ ਨੂੰ ਵੀ ਪਰਚਾ ਹੋਇਆ ਉਹ ਵੀ ਵਿੱਚੇ ਹੀ ਆ ਇਹਦੇ ਉਹ ਐਨੇ ਵੀ ਪਾਸੇ ਆ ਉਹ ਬਾਕੀ ਜਿਹੜਾ ਬਾਕੀ ਜਿਹੜਾ ਜਿਵੇਂ ਏਜੰਡਾ ਚਲਾਉਣ ਵਾਲੀ ਲੱਖੇ ਨੇ ਗੱਲ ਕੀਤੀ ਆ ਵੀ ਜਿਹੜਾ ਇਹ ਜਆ ਵੀ ਜੀ ਇਹ ਫਲਾਣਾ ਬੰਦਾ ਕਿਵੇਂ ਪਹੁੰਚ ਗਿਆ ਸਰਜੀਤ ਕਿਵੇਂ ਪਹੁੰਚ ਗਿਆ ਲੱਖਾ ਕਿਵੇਂ ਪਹੁੰਚ ਗਿਆ ਬਾਕੀ ਨਹੀਂ ਪਹੁੰਚ ਸਕੇ ਇਹ ਇਹ ਕੋਈ ਮੈਨੂੰ ਲੱਗਦਾ ਵੀ ਸ਼ੱਕ ਖੜਾ ਕਰਨਾ ਵੀ ਇਹਦਾ ਭਾਅ ਫਿਰ ਉਹਨਾਂ ਨੂੰ ਸਰਕਾਰ ਨਾਲ ਮਿਲ ਕੇ ਗਏ ਅਸੀਂ ਤਾਂ ਮੈਂ ਗਿਆ ਕਾਕਾ ਕੋੜਾ ਗਿਆ ਲੱਖਾ ਗਿਆ ਉਧਰ ਆਪਣਾ ਜਸਵਿੰਦਰ ਲੰਗੋਵਾਲ ਗਿਆ ਮਤਲਬ ਜੇ ਕੋਈ ਜਾਵੜਿਆ ਆਪਣੀ ਹਿੰਮਤ ਨਾਲ ਹਿੰਮਤ ਨਾਲ ਆਪਣੀ ਚੌਕਸੀ ਨਾਲ ਜਾਵੜਿਆ ਪਾਸੇ ਅਸੇ ਦੀ ਹੋ ਕੇ ਜਾਵੜਿਆ ਫਿਰ ਉਹਨੂੰ ਆਏ ਨਾ ਤਣ ਬਣਾਉਣਾ ਵੀ ਉਹ ਸਰਕਾਰ ਨਾਲ ਮਿਲਿਆ ਹੋਇਆ ਉਹ ਸੋ ਇਹੋ ਜੇ ਮੈਨੂੰ ਲੱਗਦਾ ਵੀ ਜੇ ਮੀਢੇ ਚ ਚੱਲਦਾ ਉਹ ਉਹਦਾ ਨੁਕਸਾਨ ਹੁੰਦਾ ਉਹ ਪਬਲਿਕ ਨੂੰ ਨੁਕਸਾਨ ਹੁੰਦਾ ਉਹਦਾ ਸਾਡੀ ਬੇਨਤੀ ਹੈ ਵੀ ਇਹ ਏਜੰਡਾ ਕਿੰਨੇ ਵਜੇ ਤੱਕ ਦਾ ਟਾਈਮ ਦਿੱਤਾ ਗਿਆ ਹੈ ਅੱਜ ਸ਼ਾਮ ਨੂੰ 12 ਵਜੇ ਤੱਕ ਨੂੰ ਦੇਖੋ ਜੀ 10 ਤਰੀਕ ਜਿਹੜੀ ਖਤਮ ਹੋਊਗੀ ਰਾਤ ਦੇ 12 ਵਜੇ ਖਤਮ ਹੁੰਦੀ ਹੈ ਜੇ 12 ਵਜੇ ਨੂੰ ਰਿਹਾਈ ਹੋ ਗਈ ਤਾਂ ਸਮਝੌਤਾ ਲਾਗੂ ਹੋ ਗਿਆ ਜੇ ਰਾਤ ਦੇ 12 ਵਜੇ ਤੱਕ ਨਹੀਂ ਹੁੰਦੀ ਫਿਰ ਸਮਝੌਤੇ ਤੋਂ ਭੱਜ ਗਏ